ਪਿਛਲੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੂਹ ਜਥੇਬੰਦੀਆਂ ਅਤੇ ਸਭਾਵਾਂ, ਵਿਦਵਾਨਾਂ ਅਤੇ ਬੁੱਧੀਜੀਵੀਆਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਯੁਕਤੀ ਅਤੇ ਹਟਾਉਣ ਸੰਬੰਧੀ ਸੁਝਾਅ ਮੰਗੇ ਗਏ ਸਨ। ਉਸ ਦੇ ਅਨੁਸਾਰ ਨਾਮਧਾਰੀ ਸਿੱਖਾਂ ਨੇ ਆਪਣੇ ਵਰਤਮਾਨ ਗੁਰੂ ਠਾਕੁਰ ਦਲੀਪ ਸਿੰਘ ਜੀ ਦੇ ਆਦੇਸ਼ ਅਨੁਸਾਰ ਲਿਖਤੀ ਰੂਪ ਵਿੱਚ ਆਪਣੇ ਸੁਝਾਅ ਧਾਮੀ ਜੀ ਨੂੰ ਪੇਸ਼ ਕੀਤੇ ਹਨ, ਜਿਸ ਵਿੱਚ ਸਰਦਾਰ ਅਮਰੀਕ ਸਿੰਘ ਵੱਲੋਂ ਆਪਣੇ ਵਿਚਾਰ ਸਾਂਝੇ ਕਰਦਿਆਂ ਹੋਇਆਂ ਜਾਣਕਾਰੀ ਦਿੱਤੀ ਗਈ ਕਿ ਇਸ ਜਥੇਦਾਰ ਦੀ ਨਿਯੁਕਤੀ ਸੰਬੰਧੀ ਠਾਕੁਰ ਦਲੀਪ ਸਿੰਘ ਜੀ ਦੇ ਵਿਚਾਰਾਂ ਬਾਰੇ ਦੱਸਿਆ। ਨਾਮਧਾਰੀ ਪੰਥ ਦੇ ਮੁੱਖ ਪ੍ਰਬੰਧਕ ਸਭਾ ਅਮਰੀਕ ਸਿੰਘ ਜੀ ਨੇ ਕਿਹਾ ਕਿ ਗੁਰੂ ਜੀ ਨੇ ਅਕਾਲ ਤਖਤ ਸਾਹਿਬ ਦਾ ਇੱਕ ਜਥੇਦਾਰ ਥਾਪਣ ਦੀ ਕੋਈ ਪ੍ਰਥਾ ਕਦੀ ਵੀ ਨਹੀਂ ਚਲਾਈ।
ਅਸੀਂ ਵਰਤਮਾਨ ਨਾਮਧਾਰੀ ਪੰਥ ਦੇ ਮੁਖੀ ਸ੍ਰੀ ਸਤਿਗੁਰੂ ਦਲੀਪ ਸਿੰਘ ਦੇ ਹੁਕਮ ਅਨੁਸਾਰ ਅੱਜ ਇੱਥੇ ਸ਼੍ਰੋਮਣੀ ਕਮੇਟੀ ਦੇ ਸੂਚਨਾ ਕੇਂਦਰ ਵਿੱਚ ਆਏ ਸਨ, ਦਫ਼ਤਰ ਵਿੱਚ। ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਕੁਝ ਦਿਨ ਪਹਿਲਾਂ ਅਪੀਲ ਕੀਤੀ ਸੀ ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਪਰਦਾਵਾਂ ਨੂੰ, ਸਿੱਖ ਸੰਸਥਾਵਾਂ ਨੂੰ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦੀ ਜਿਹੜੀ ਨਿਯੁਕਤੀ ਹੈ ਉਹਦੇ ਵਾਸਤੇ ਆਪਣੇ ਆਪਣੇ ਸੁਝਾਅ ਦਿਓ। ਤੋ ਅਸੀਂ ਅੱਜ ਇੱਥੇ ਨਾਮਧਾਰੀ ਸਿੱਖ ਸੰਗਤ ਜਿਹੜੀ ਹੈ ਉਹ ਸੁਝਾਅ ਲੈ ਕੇ ਇਹ ਪੱਤਰ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ।
ਸਰ, ਮਕਸਦ ਕੀ ਹੈ ਸਰ?
ਮਕਸਦ ਇਹ ਜੀ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ, ਉਹਨਾਂ ਦੇ ਬਹੁਤ ਉੱਚਾ ਉਹਨਾਂ ਦਾ ਕੱਦ ਹੁੰਦਾ ਸਿੱਖ ਜਗਤ ਵਿੱਚ, ਬਹੁਤ ਮਾਣ ਮਰਿਆਦਾ ਵਾਲੀ ਜਗ੍ਹਾ ਹੈਗੀ ਹੈ। ਉਹਦੀ ਮਾਣ ਮਰਿਆਦਾ ਨੂੰ ਮੁੱਖ ਰੱਖਣ ਵਾਸਤੇ, ਕਾਇਮ ਰੱਖਣ ਵਾਸਤੇ, ਅੱਗੇ ਵਾਸਤੇ। ਔਰ ਇਹ ਜਿਹੜੀ ਇੱਕ ਸਾਡੀ ਮੰਗ ਹੈ ਕਿ ਪਹਿਲੀ ਗੱਲ ਤੇ ਕਿ ਅਕਾਲ ਤਖਤ ਦਾ ਜਥੇਦਾਰ ਇੱਕ ਹੋਣਾ, ਇਹ ਪਹਿਲਾਂ ਕਿਸੇ ਗੁਰੂ ਸਾਹਿਬਾਨ ਦੀ ਪਰੰਪਰਾ ਚਲਾਈ ਹੋਈ ਨਹੀਂ ਹੈਗੀ। ਲੇਕਿਨ ਸਾਡਾ ਮਤ ਇਹ ਹੈ ਕਿ ਜੇ ਜੇ ਚਲਾਣਾ ਵੀ ਹੈ ਤਾਂ ਨਾਲ ਮਹਾਨ ਵਿਦਵਾਨ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਨਾਲ। ਜਿਸ ਤਰ੍ਹਾਂ ਸਾਡੇ 'ਚ ਬੜੇ ਵੱਡੇ ਵੱਡੇ ਵਿਦਵਾਨ ਨੇ, ਅਜੇ ਸਿੰਘ ਬੰਗਾ ਹੋਰੀ ਹੈਗੇ ਨੇ, ਵਰਲਡ ਬੈਂਕ ਦੇ ਉਹ ਚੇਅਰਮੈਨ ਹੈਗੇ ਨੇ, ਜਨਰਲ ਬਿਕਰਮ ਸਿੰਘ ਹੋਰੀ ਹੈਗੇ ਨੇ, ਮੋਂਟੇਕ ਸਿੰਘ ਜੀ ਆਹਲੂਵਾਲੀਆ ਹੈਗੇ ਨੇ, ਚੀਫ ਜਸਟਿਸ ਆਫ ਇੰਡੀਆ ਜਗਦੀਸ਼ ਸਿੰਘ ਜੀ ਖੈਰ। ਇਹੋ ਜਿਹੇ ਮਹਾਨ ਵਿਦਵਾਨ ਚਾਹੀਦੇ ਨੇ ਜਿਹੜੇ ਇਸ ਰਾਜ ਭਾਗ, ਸਾਡਾ ਪੈਰਲਲ ਗਵਰਨਮੈਂਟ ਹੈ ਇੱਕ ਕਿਸਮ ਦੀ, ਇਹ ਰਾਜ ਭਾਗ ਹੈ, ਸਿੱਖ ਜਿਹੜਾ ਜਗਤ ਹੈ ਰਾਜ ਭਾਗ ਹੈ ਪੂਰਾ, ਉਹਨੂੰ ਸੰਭਾਲਣ ਵਾਸਤੇ। ਦੂਸਰਾ ਇਹ ਕਿ ਜਿਹੜੇ ਜਥੇਦਾਰ ਸਾਹਿਬਾਨ ਹੋਣੇ ਚਾਹੀਦੇ ਨੇ, ਇਹ ਨਿਰਾ ਇਹ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੂੰ ਗੁਰਬਾਣੀ ਸ਼ੁੱਧ ਆਉਂਦੀ ਹੈ ਜਾਂ ਉਹ ਕਥਾਵਾਚਕ ਚੰਗੇ ਨੇ, ਲੇਕਿਨ ਉਹ ਦੂਸਰਾ ਗੁਣ ਰਾਜ ਭਾਗ ਨੂੰ ਸੰਭਾਲਣਾ ਔਰ ਕਥਾ ਕਰਨੀ, ਕਥਾ ਕਰਨੀ ਮਾੜੀ ਗੱਲ ਨਹੀਂ ਹੈਗੀ, ਲੇਕਿਨ ਕਥਾ ਕਰਨੀ, ਗੁਰਬਾਣੀ ਸ਼ੁੱਧ ਪੜ੍ਹਨੀ ਇਹ ਅਲੱਗ ਗੁਣ ਹੈ, ਲੇਕਿਨ ਪੰਥ ਨੂੰ ਸੰਭਾਲਣਾ ਕਿਵੇਂ ਹੈ, ਰਾਜ ਭਾਗ ਨੂੰ ਸੰਭਾਲਣਾ ਕਿਵੇਂ ਹੈ, ਇਹ ਅਲੱਗ ਯੋਗਤਾ ਹੋਣੀ ਚਾਹੀਦੀ।
ਸੋ ਇਸ ਕਰਕੇ ਸਾਡੀ ਜਿਹੜੀਆਂ ਮੰਗਾਂ ਇਹ ਹੈਗੀਆਂ ਨੇ, ਅਸੀਂ ਆਸ ਕਰਦੇ ਹਾਂ ਕਿ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਉਹ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਗੇ ਔਰ ਇਹਨਾਂ ਨੂੰ ਅਮਲੀ ਰੂਪ ਵਿੱਚ ਲੈ ਕੇ ਆਉਣਗੇ। ਇਹ ਸਾਡੀ
ਤੁਹਾਡੇ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਜਾਂ ਕੁਲਦੀਪ ਸਿੰਘ ਗੜਗੱਜ, ਦੋਨਾਂ ਵਿੱਚੋਂ ਕਿਹੜੇ ਤੁਹਾਨੂੰ ਲੱਗਦਾ ਕਿ ਵਧੀਆ ਜਥੇਦਾਰ ਹੋ ਸਕਦੇ ਆ?
ਨਹੀਂ, ਮੈਂ ਇਸ ਚੀਜ਼ ਤੇ ਕੋਈ ਕਮੈਂਟ ਨਹੀਂ ਕਰਨਾ। ਜੋ ਸਮੁੱਚੀ ਗੱਲ ਮੈਂ ਕਰਨ ਵਾਸਤੇ ਅਸੀਂ ਨਾਮਧਾਰੀ ਸੰਗਤ ਆਈ ਹਾਂ ਵੀ ਜਿਹੜਾ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਬਣਦੇ ਨੇ, ਉਹਨਾਂ ਨੂੰ ਪੂਰੀ ਮਰਿਆਦਾ ਨਾਲ, ਮਾਨ ਮਰਿਆਦਾ ਨਾਲ ਉਹਨਾਂ ਦਾ ਸਮਾਜ ਵਿੱਚ ਪੂਰਨ ਤੌਰ ਤੇ ਇੱਜ਼ਤ ਹੋਣੀ ਚਾਹੀਦੀ।
ਹੂੰ ਤੁਹਾਡੇ ਮੁਤਾਬਕ ਇੱਜ਼ਤ ਹਜੇ ਪੂਰੀ ਪੂਰਨ ਤੌਰ ਤੇ ਨਹੀਂ ਹੈਗੀ ਜੀ ਉਹਨਾਂ
ਨਹੀਂ, ਮੈਂ ਇਹ ਵੀ ਨਹੀਂ ਕਹਿੰਦਾ ਅਗਲੇ ਸਮੇਂ ਵਿੱਚ, ਮੈਂ ਕਹਿੰਦਾ ਕਿ ਇੱਕ ਤੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਲਗਾਏ ਜਾਣ, ਉਹ ਪੂਰੀਆਂ ਸਿੱਖ ਸੰਪਰਦਾਵਾਂ ਦੇ ਸਹਿਮਤੀ ਨਾਲ ਲਾਈਆਂ ਜਾਣ।
ਹੂੰ
ਅਗਰ ਕੱਲ੍ਹ ਨੂੰ ਉਹਨਾਂ ਨੂੰ ਲਾਹਣਾ ਵੀ ਪੈਂਦਾ ਹੈ, ਅਗਰ ਲਾਹੁੰਦੇ ਆਪਾਂ ਤਾਂ ਲਾਹਣ ਵਿੱਚ ਸਨਮਾਨਯੋਗ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੀ ਵਿਦਾਇਗੀ ਇੱਥੋਂ ਹੋਣੀ ਚਾਹੀਦੀ ਹੈ।
ਸ਼੍ਰੋਮਣੀ ਕਮੇਟੀ ਕਹਿੰਦੀ ਉੱਨੀ ਸੌ ਪੱਚੀ ਐਕਟ ਦੇ ਤਹਿਤ ਹੀ ਇਹ ਸਾਡੇ ਜੁਰੀਡਿਕਸ਼ਨ ਦੇ ਵਿੱਚ ਆਉਂਦੇ, ਤਾਂ ਕਰਕੇ ਅਸੀਂ ਲਾਹ ਵੀ ਸਕਦੇ ਤੇ ਰੱਖ ਵੀ ਸਕਦੇ। ਤੁਹਾਡੇ ਮੁਤਾਬਕ ਠੀਕ ਹੈ?
ਨਹੀਂ, ਸਾਡੇ ਅਸੀਂ ਤਾਂ ਆਪਣਾ ਸੁਝਾਅ ਦਿੱਤਾ, ਬਾਕੀ ਉਹਨਾਂ ਨੂੰ ਕੀ ਠੀਕ ਲੱਗਦਾ ਉਹ ਤਾਂ ਉਹਨਾਂ ਦੀ ਆਪਣੀ ਮਰਜ਼ੀ। ਹਾਂਜੀ, ਸਾਡਾ ਸੁਝਾਅ ਹੈ।
ਕਿਉਂਕਿ ਅਕਸਰ ਹੀ ਅਕਸਰ ਹੀ ਨਾਮਧਾਰੀ ਤੁਸੀਂ ਜਿਹੜੇ ਜੋ ਗੁਰੂ
ਸਾਹਮਣੇ ਦੇ
ਹਾਂਜੀ ਜੀ ਜੀ ਜੀ
ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਕਿਹਾ ਜਾਂਦਾ ਕਿ ਤੇਰਵਾਂ ਗ੍ਰੰਥ ਜਿਹੜਾ ਹੈ, ਕੀ ਲੱਗਦਾ ਜੇ ਤੁਸੀਂ ਸੁਝਾਅ ਦਿਓਗੇ, ਤੁਹਾਨੂੰ ਲੱਗਦਾ ਕਿ ਇੰਪਲੀਮੈਂਟ ਹੋ ਪਾਏਗਾ ਕਿਸੇ?
ਨਹੀਂ, ਉਹ ਇੰਪਲੀਮੈਂਟ ਹੋਵੇ ਜਾਂ ਨਾ ਹੋਵੇ, ਲੇਕਿਨ ਅਸੀਂ ਸਿੱਖ ਜਗਤ ਦਾ ਅਟੁੱਟ ਅੰਗ ਹੈਗੇ ਆ। ਅਸੀਂ ਸਤਿਗੁਰੂ ਨਾਨਕ ਦੇਵ ਜੀ ਦੇ ਕੱਟੜ ਪੈਰੋਕਾਰ ਹਾਂ, ਸਤਿਗੁਰੂ ਗੋਬਿੰਦ ਸਿੰਘ ਦੇ ਕੱਟੜ ਸਿੱਖ ਹਾਂ ਔਰ ਅੰਮ੍ਰਿਤਧਾਰੀ ਸੰਤ ਖਾਲਸੇ ਹਾਂ।
ਹੂੰ
ਸੋ ਇਸ ਕਰਕੇ ਸਾਨੂੰ, ਅਸੀਂ ਆਪਣੇ ਹਿਸਾਬ ਨਾਲ ਸਾਨੂੰ ਹੱਕ ਹੈ ਗੱਲ ਕਰਨ ਦਾ, ਅੱਗੇ ਮੰਨੀ ਜਾਏ ਨਾ ਮੰਨੀ ਜਾਏ ਉਹਨਾਂ ਦੀ ਕੋਈ।
ਪਿਛਲੀਆਂ ਘਟ- ਘਟਨਾਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਪਿਛਲੀਆਂ ਘਟਨਾਵਾਂ ਵੇਖੋ, ਇਸ ਤਰ੍ਹਾਂ ਹੁੰਦਾ ਕਿ ਘਟਨਾਵਾਂ ਤੇ ਮਾੜਾ ਮੋਟਾ ਤਾਂ ਹੁੰਦਾ ਰਹਿੰਦਾ, ਚੱਲਦਾ ਰਹਿੰਦਾ, ਜਿੰਨੀ ਦੇਰ ਇਹ ਦੁਨੀਆ ਚੱਲੇਗੀ ਮਾੜਾ ਮੋਟਾ ਤਾਂ ਕੁਛ ਨਾ ਕੁਛ ਹੁੰਦਾ ਰਹੇਗਾ। ਲੇਕਿਨ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਜੇ ਪਿੱਛੇ ਕੋਈ ਗਲਤ ਹੋਇਆ ਤੇ ਅੱਗੋਂ ਨਾ ਹੋਵੇ, ਸਾਡਾ ਤੇ ਇਹ ਸੁਝਾਅ ਹੈ।
ਲੱਗਦਾ ਨਹੀਂ ਜਥੇਦਾਰਾਂ ਨੂੰ ਜਲੀਲ ਕੀਤਾ ਗਿਆ, ਜਲੀਲ ਕਰਕੇ ਲਾਹਿਆ ਗਿਆ?
ਦੇਖੋ, ਮੈਂ ਜਿਹੜੇ ਇਹ ਸੁਝਾਅ ਦਿੱਤੇ ਨੇ ਨਾ, ਇਸੇ ਵਾਸਤੇ ਦਿੱਤੇ ਨੇ। ਜੇ ਕੋਈ ਪਾਸਟ ਦੇ ਵਿੱਚ ਕੋਈ ਗਲਤੀ ਹੋਈ ਹੈ ਤੇ ਉਸ ਗਲਤੀ ਨੂੰ ਸੁਧਾਰ ਕੇ ਅਸੀਂ ਅੱਗੇ ਤੋਂ ਜਿਹੜਾ ਉਹ ਗਲਤੀ ਨਾ ਹੋਵੇ ਤੇ ਆਪਣੇ ਸਾਰੇ ਹੀ ਜਿੰਨੇ ਸਿੱਖ ਜਗਤ ਹੈਗਾ ਸਮੁੱਚਿਆਂ ਦੀ ਸਹਿਮਤੀ ਨਾਲ ਔਰ ਵਿਦਵਾਨਾਂ ਦਾ ਹੋਣਾ ਅਤੀ ਨਾਜ। ਅਗਰ ਇਕੱਲੇ ਹੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਚਾਰ ਹੈੱਡ ਗ੍ਰੰਥੀਆਂ ਨੂੰ ਮਿਲ ਕੇ ਕੋਈ ਉਹ ਫੈਸਲਾ ਲੈਂਦੇ ਨੇ, ਉਹ ਫੈਸਲਾ ਕਈ ਵਾਰੀ ਲਾਗੂ ਨਹੀਂ, ਉਹ ਕਰਵਾਉਣ ਵਿੱਚ ਅਸਫਲਤਾ ਮਿਲਦੀ ਹੈ। ਰਾਜ ਭਾਗ ਚਲਾਉਣ ਵਾਸਤੇ ਮਹਾਨ ਵਿਦਵਾਨ ਜਿਹੜਾ ਸਾਡਾ, ਪਹਿਲੀ ਗੱਲ ਤਾਂ ਕਿਸੇ ਗੁਰੂ ਸਾਹਿਬਾਨ ਨੇ, ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਪਰੰਪਰਾ ਨਹੀਂ ਚਲਾਈ ਅਕਾਲ ਤਖਤ ਦਾ ਇੱਕ ਜਥੇਦਾਰ ਹੋਵੇ। ਕਿਸੇ ਵੀਰ ਜੀ ਨੇ ਕਿਹਾ ਸੀ ਕਿ ਉੱਨੀ ਸੌ ਪੱਚੀ ਦਾ ਜਿਹੜਾ ਸਾਡਾ ਐਕਟ ਬਣਿਆ ਉਹਦੇ ਮੁਤਾਬਕ ਜਥੇਦਾਰ ਸਾਹਿਬ ਦੀ ਜਿਹੜੀ ਨਿਯੁਕਤੀ ਹੈ ਉਹ ਹੁੰਦੀ ਹੈ। ਲੇਕਿਨ ਅਸੀਂ ਚਾਹੁੰਦੇ ਹਾਂ ਕਿ ਪੰਜ ਪ੍ਰਧਾਨੀ ਜਿਹੜਾ ਸਾਡਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜੇ ਸਨ, ਪੰਚ ਪ੍ਰਧਾਨੀ ਦਾ ਜਿਹੜਾ ਫਲਸਫਾ ਸਾਡਾ, ਉਹ ਸਾਨੂੰ ਸਹੀ ਲੱਗਦਾ। ਉਹਦੇ 'ਚ ਮਹਾਨ ਵਿਦਵਾਨ ਚਾਹੀਦੇ ਨੇ ਸਿੱਖ ਜਗਤ ਦੇ, ਜਿਹੜੇ ਪੂਰਨ ਤੌਰ ਤੇ ਸਿੱਖ ਸਮਾਜ ਨੂੰ ਸੰਤੁਸ਼ਟ ਕਰ ਸਕਣ ਔਰ ਐਸੇ ਜਿਹੜੇ ਕੋਈ ਕੋਈ ਰੌਲੇ ਰੱਪੇ ਵਾਲਾ ਕੰਮ ਨਾ ਹੋਵੇ।
ਅ, ਸਿੱਖ ਪੰਥ ਦੇ ਹੋਰ ਵੀ ਮੁੱਦੇ ਨੇ, ਜਿਹਦੇ ਵਿੱਚ ਬੇਅਦਬੀ ਦਾ ਮੁੱਦਾ ਹੈਗਾ ਔਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈਗਾ। ਮੌਜੂਦਾ ਹੁਣ ਅੰਮ੍ਰਿਤਪਾਲ ਦੇ ਐਨਐਸਏ ਵਧਾ ਦਿੱਤੀ ਗਈ ਹੈ, ਕਿ ਨਾਮਧਾਰੀ ਸੰਸਥਾ ਇਸ ਮੁੱਦਿਆਂ ਨੂੰ ਲੈ ਕੇ ਵੀ ਆਪਣਾ ਬਿਆਨ ਦਊ?
ਦੇਖੋ, ਅਸੀਂ ਜਿਹੜੇ ਹੈਗੇ ਸਨ ਉੱਥੇ ਚੰਡੀਗੜ੍ਹ ਮੁੱਦਾ ਲੱਗਿਆ ਹੋਇਆ ਹੈ ਮੋਰਚਾ, ਉਹਦੇ ਵਿੱਚ ਬਕਾਇਦਾ ਅਸੀਂ ਸ਼ਾਮਲ ਹੋਏ ਸਾਂ। ਸਿੱਖ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਕਿ ਅਸੀਂ ਸਿੱਖ ਹੋਣ ਦੇ ਨਾਤੇ ਅਸੀਂ ਜੋ ਕਿਸੇ ਵੀ ਸਿੱਖ ਨਾਲ ਕੋਈ ਵਧੀਕੀ ਹੁੰਦੀ ਹੈ, ਅਸੀਂ ਉਹਦੇ ਨਾਲ ਆ ਬਿਲਕੁਲ। ਸਿੱਖ ਹੋਣ ਦੇ ਨਾਤੇ ਅਸੀਂ ਮੰਨੀਏ, ਭਾਵੇਂ ਬਾਰਾਂ ਨੂੰ ਮੰਨੀਏ, ਦਸਾਂ ਨੂੰ ਮੰਨੀਏ। ਸਤਿਗੁਰੂ ਕਈ ਇਹ ਵੀ ਹੈਗੇ ਨੇ ਜਿਹੜੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਉਹਨਾਂ ਨੂੰ ਮੰਨਦੇ ਨੇ ਇਕੱਲਿਆਂ ਨੂੰ, ਲੇਕਿਨ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਜਿਹੜੇ ਹੈਗੇ ਨੇ ਸਤਿਗੁਰੂ ਨਾਨਕ ਦੇਵ ਜੀ ਦੇ ਸਿੱਖ ਨਹੀਂ ਹੈਗੇ ਜਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਮੰਨਦੇ। ਸੋ ਇਸ ਕਰਕੇ ਸਾਡੀ ਤੇ ਸਮੁੱਚੀ ਇਹ ਉਹਨਾਂ ਨੂੰ ਪ੍ਰਧਾਨ ਜੀ ਨੂੰ ਬੇਨਤੀ ਹੈ, ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਕਿ ਅੱਗੋਂ ਜਿਹੜਾ ਵੀ ਜਥੇਦਾਰ ਸਾਹਿਬਾਨ ਜਿਹੜੇ ਉਹਨਾਂ ਨੇ ਬਣਾਉਣੇ ਨੇ, ਕੋਈ ਵੀ ਬਣਾਉਣਾ ਜਾਂ ਲਾਹਣਾ, ਪੂਰੀ ਮਾਨ ਮਰਿਆਦਾ ਨਾਲ। ਵੇਖੋ, ਸਰਕਾਰਾਂ ਦੇ ਕਰਮਚਾਰੀ ਫਸ ਜਾਂਦੇ ਨੇ, ਲੇਕਿਨ ਸਰਕਾਰਾਂ ਪੂਰੀ ਜ਼ੋਰ ਲਾਉਂਦੀਆਂ ਨੇ ਕਿ ਸਾਡੀ ਸਰਕਾਰ ਦੀ ਜਿਹੜੀ ਹੈ ਨਾ ਉਹ ਕਿਸੇ ਗੱਲ ਥੱਲੇ ਨਾ ਹੋਵੇ। ਜਾਂ ਜਸਟਿਸ ਜਿਹੜੇ ਨੇ ਉਹ ਵੀ ਕਈ ਵਾਰ ਫਸ ਜਾਂਦੇ ਨੇ ਕਿਸੇ ਮਾਮਲੇ 'ਚ, ਉੱਥੇ ਵੀ ਜਿਹੜੇ ਚੀਫ ਜਸਟਿਸ ਜਿਹੜੇ ਹੁੰਦੇ ਨੇ ਉਹ ਇਹ ਸਮਝਦੇ ਨੇ ਕਿ ਸਾਡੀ ਸਾਖ ਨੂੰ ਕਾਇਮ ਰੱਖਿਆ ਜਾਵੇ। ਸੋ ਸਾਡੀ ਬੇਨਤੀ ਹੈ ਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸਰਮੌਰ ਕਮੇਟੀ ਹੈ ਔਰ ਇਸ ਤਰ੍ਹਾਂ ਦੀ ਕੋਈ ਗੱਲ ਵੀ ਨਾ ਹੋਵੇ ਕਿ ਸਾਡੇ ਸਿੱਖ ਜਗਤ ਨੂੰ ਕੋਈ ਕਿਸੇ ਪੱਖ ਤੋਂ ਵੀ ਢਾਹ ਲੱਗੇ। ਇਹ ਸਮੁੱਚੀ ਸਾਡੀ ਬੇਨਤੀ।
ਕਿਉਂਕਿ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ
ਨਹੀਂ, ਹਾਂਜੀ, ਬਿਲਕੁਲ ਅਸੀਂ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ। ਇਹ ਪਹਿਲੀ ਵਾਰੀ ਹੋਇਆ ਔਰ ਇਹ ਅਸੀਂ ਤਾਂ ਚਾਹੁੰਦੇ ਹਾਂ ਬਹੁਤ ਸਮਾਂ ਪਹਿਲਾਂ ਹੋ ਜਾਂਦਾ, ਲੇਕਿਨ ਹੁਣ ਵੀ ਦੇਰ ਆਏ ਦਰੁਸਤ ਆਏ, ਤੇ ਅਸੀਂ ਬੇਨਤੀ ਕਰਾਂਗੇ ਉਹ ਜਿੰਨੇ ਵੀ ਸਾਡੇ ਸੁਝਾਅ ਨੇ ਉਹ ਉਹਨਾਂ ਨੂੰ ਲਾਗੂ ਕਰਨ ਦੀ ਕਿਰਪਾ ਕਰਨ।
ਠੀਕ।
ਕਰੀ ਮੜਾ।